ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਆਪਾਂ ਗੱਲ ਕਰਾਂਗੇ ਨਿਬੰਧ ਤੁਰਨ ਦਾ ਹੁਨਰ, ਜਿਸ ਦੇ ਲੇਖਕ ਨੇ ਡਾਕਟਰ ਨਰਿੰਦਰ ਸਿੰਘ ਕਪੂਰ। ਇਸ ਨਿਬੰਧ ਵਿੱਚ ਲੇਖਕ ਨੇ ਸਾਨੂੰ ਤੁਰਨ ਦੇ ਬਹੁਤ ਸਾਰੇ ਲਾਭ ਦੱਸੇ ਨੇ, ਜਿਵੇਂ ਕਿ ਲੇਖਕ ਕਹਿੰਦਾ ਹੈ ਕਿ ਜਿਹੜਾ ਮਨੁੱਖ ਤੁਰਦਾ ਹੈ ਉਹ ਹਮੇਸ਼ਾ ਬਿਮਾਰੀਆਂ ਤੋਂ ਰਹਿਤ ਹੁੰਦਾ ਹੈ, ਉਸ ਦਾ ਜਿਹੜਾ ਸਰੀਰ ਹੈ ਅਰੋਗ ਰਹਿੰਦਾ ਹੈ ਤੇ ਉਹ ਮਨੁੱਖ ਕੁਦਰਤ ਦੇ ਬਹੁਤ ਜ਼ਿਆਦਾ ਨੇੜੇ ਹੋ ਜਾਂਦਾ ਹੈ। ਤੇ ਇਸ ਤੋਂ ਇਲਾਵਾ ਲੇਖਕ ਨੇ ਆਪਾਂ ਨੂੰ ਤੁਰਨ ਦੇ ਹੋਰ ਵੀ ਬਹੁਤ ਸਾਰੇ ਲਾਭ ਆ ਜੋ ਇਸ ਨਿਬੰਧ ਰਾਹੀਂ ਸਾਨੂੰ ਦੱਸੇ ਨੇ ਤੇ ਉਹਨਾਂ ਨੂੰ ਆਪਾਂ ਨੂੰ ਸਿੱਖਣ ਦੀ ਲੋੜ ਵੀ ਹੈ। ਤੇ ਆਓ ਹੁਣ ਆਪਾਂ ਇਸ ਨਿਬੰਧ ਨੂੰ ਪੜ੍ਹਨਾ ਸ਼ੁਰੂ ਕਰਦੇ ਹਾਂ, ਦੇਖਦੇ ਹਾਂ ਸਾਨੂੰ ਲੇਖਕ ਨੇ ਕਿਹੜੇ-ਕਿਹੜੇ ਤੁਰਨ ਦੇ ਲਾਭ ਦੱਸੇ ਨੇ ਤੇ ਇਸ ਨਿਬੰਧ ਨੂੰ ਆਪਾਂ ਐਕਸਪਲੇਨ ਕਰਦੇ ਹਾਂ। ਸਭ ਤੋਂ ਪਹਿਲਾਂ ਲੇਖਕ ਸਾਨੂੰ ਸ਼ੁਰੂਆਤ ਦੇ ਵਿੱਚ ਕਹਿੰਦਾ ਹੈ ਕਿ ਕੇਵਲ ਸਬਰ ਸੰਤੋਖ ਵਾਲਾ ਆਦਮੀ ਹੀ ਲੰਬੇ ਪੈਡੇ ਉੱਤੇ ਤੁਰ ਸਕਦਾ ਹੈ। ਕਹਿੰਦਾ ਜਿਹੜੇ ਮਨੁੱਖ ਠੀਕ ਤੁਰ ਨਹੀਂ ਸਕਦੇ ਉਹ ਸਦਾ ਗਲਤ ਨਿਸ਼ਾਨਿਆਂ ਉੱਤੇ ਹੀ ਪਹੁੰਚਦੇ ਹਨ। ਜਦੋਂ ਦਾ ਮਨੁੱਖ ਕਾਰ ਉੱਤੇ ਸਵਾਰ ਹੋਇਆ ਹੈ ਉਹ ਤੁਰਨ ਦੀ ਮੌਜ ਤੋਂ ਵਾਂਝਾ ਹੋ ਗਿਆ ਹੈ। ਕਹਿੰਦਾ ਜਦੋਂ ਆਦਮੀ ਇੱਕ ਥਾਂ ਉੱਤੇ ਰਹਿ ਕੇ ਅੱਕ ਜਾਂਦਾ ਹੈ ਤਾਂ ਉਹ ਕਿਧਰੇ ਦੂਰ ਨਿਕਲ ਜਾਣਾ ਚਾਹੁੰਦਾ ਹੈ। ਤੁਰਨਾ ਅਸਲ ਵਿੱਚ ਹਲਕੇ ਫੁਲਕੇ ਹੋਣ ਦਾ ਹੀ ਹੁਨਰ ਹੈ। ਇਸ ਤੋਂ ਬਾਅਦ ਲੇਖਕ ਦੋ ਪ੍ਰਸਿੱਧ ਸ਼ਖਸੀਅਤਾਂ ਬਾਰੇ ਉਦਾਹਰਣ ਵਜੋਂ ਸਾਨੂੰ ਦੱਸਦੇ ਨੇ ਕਿ ਯੂਲਿਸਿਸ ਤੇ ਗੁਰੂ ਨਾਨਕ ਦੇਵ ਜੀ ਸਦਾ ਤੁਰਦੇ ਰਹਿਣ ਵਾਲੇ ਵਿਅਕਤੀਆਂ ਦੇ ਪ੍ਰਤੀਕ ਹਨ। ਤੇ ਪੰਜਾਬੀ ਸੱਭਿਆਚਾਰ ਨਿਰੰਤਰ ਵਹਿਣ ਵਿੱਚ ਪਿਆ ਰਹਿਣ ਵਾਲਾ ਸੱਭਿਆਚਾਰ ਹੈ। ਕਹਿੰਦਾ ਮਨੁੱਖ ਨੇ ਆਪਣੇ ਫਾਸਲੇ ਇੰਨੇ ਲੰਬੇ ਕਰ ਲਏ ਨੇ ਕਿ ਇਸੇ ਕਰਕੇ ਅੱਜ ਉਸਨੂੰ ਕਾਰਾਂ, ਗੱਡੀਆਂ, ਬੱਸਾਂ ਉਸਦੀ ਮਜਬੂਰੀ ਬਣ ਕੇ ਰਹਿ ਗਈਆਂ ਨੇ। ਪਰ ਜਿਨ੍ਹਾਂ ਮਨੁੱਖਾਂ ਨੂੰ ਤੁਰਨ ਦੇ ਜਿਹੜੇ ਮੌਕੇ ਮਿਲਦੇ ਵੀ ਹਨ ਉਹ ਉਹਨਾਂ ਦਾ ਵੀ ਲਾਭ ਨਹੀਂ ਉਠਾਉਣਾ ਚਾਹੁੰਦੇ। ਇਸੇ ਲਈ ਤਾਂ ਅੱਜ ਕੱਲ੍ਹ ਮਨੁੱਖ ਦੀਆਂ ਸਰੀਰਕ ਸਮੱਸਿਆਵਾਂ ਵੱਧ ਰਹੀਆਂ ਨੇ ਤੇ ਜਿਨ੍ਹਾਂ ਦਾ ਹੱਲ ਕੇਵਲ ਤੁਰਨਾ ਹੀ ਹੈ। ਤੇ ਤੁਰਨ ਦੇ ਲਾਭ ਦੱਸਦੇ ਹੋਏ ਲੇਖਕ ਸਭ ਤੋਂ ਪਹਿਲਾਂ ਸਾਨੂੰ ਦੱਸਦਾ ਹੈ ਕਿ ਤੁਰਨ ਦੇ ਨਾਲ ਸਵੈ ਵਿਸ਼ਵਾਸ ਵੱਧਦਾ ਹੈ, ਤੁਰਨ ਤੋਂ ਕਿਸੇ ਦੀ ਆਜ਼ਾਦੀ ਵੀ ਮਾਪੀ ਜਾ ਸਕਦੀ ਹੈ ਤੇ ਜਿਹੜੇ ਪਤੀ ਪਤਨੀ ਇਕੱਠੇ ਸੈਰ ਕਰ ਸਕਦੇ ਨੇ ਉਹ ਦੁਨੀਆ ਦੀ ਹਰ ਮੁਸੀਬਤ ਦਾ ਖਿੜੇ ਮੱਥੇ ਸਾਹਮਣਾ ਕਰ ਸਕਦੇ ਹਨ। ਤੇ ਤੁਰਨ ਵਾਲਿਆਂ ਲਈ ਸਾਰੀਆਂ ਥਾਵਾਂ ਨੇੜੇ ਹੀ ਪ੍ਰਤੀਤ ਹੁੰਦੀਆਂ ਹਨ। ਤੇ ਤੁਰਨ ਵਿੱਚ ਇੱਕ ਲੈਅ, ਤਾਲ ਅਤੇ ਸੰਗੀਤ ਹੈ। ਤੁਰਨ ਵੇਲੇ ਕਲਪਨਾ ਉੱਚੀਆਂ ਉਡਾਰੀਆਂ ਮਾਰਦੀ ਹੈ। ਤੁਰਨ ਨਾਲ ਹੀ ਮਨੁੱਖ ਆਪਣੇ ਪ੍ਰਾਂਤ ਅਤੇ ਦੇਸ਼ ਦੀ ਵਿਸ਼ਾਲਤਾ ਦਾ ਪਤਾ ਲਗਾ ਸਕਦਾ ਹੈ। ਕਹਿੰਦਾ ਤੁਰਨਾ ਤਾਂ ਇੱਕ ਇੰਨਾ ਵੱਡਾ ਹੁਨਰ ਹੈ ਕਿ ਅਗਰ ਕੋਈ ਮਨੁੱਖ ਆਤਮਘਾਤ ਕਰਨ ਜਾ ਰਿਹਾ ਤਾਂ ਉਹਦਾ ਵੀ ਇਰਾਦਾ ਬਦਲ ਸਕਦਾ ਹੈ। ਕਿਸੇ ਪਿਆਰੇ ਨਾਲ ਤੁਰਨ ਦਾ ਰਸਤਾ ਸਾਡੀ ਯਾਦ ਦਾ ਹਿੱਸਾ ਬਣ ਜਾਂਦਾ ਹੈ।
ਤੇ ਜਿਹੜਾ ਮਨੁੱਖ ਤੁਰਦਾ ਹੈ, ਉਹ ਆਪਣੇ ਆਪ ਨੂੰ ਕੁਦਰਤ ਦੇ ਹਵਾਲੇ ਕਰ ਦਿੰਦਾ ਹੈ ਅਤੇ ਕੁਦਰਤ ਉਸ ਦੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਕਰ ਦਿੰਦੀ ਹੈ। ਤੇ ਕੁਦਰਤ ਦੇ ਨਾਲ ਨਾਤਾ ਸਾਡੇ ਮਨ ਨੂੰ ਅਮੀਰ ਅਤੇ ਦਿਲ ਨੂੰ ਵਿਸ਼ਾਲ ਕਰ ਦਿੰਦਾ ਹੈ। ਤੇ ਪੰਛੀਆਂ, ਦਰੱਖਤਾਂ, ਫੁੱਲਾਂ ਤੇ ਘਾਹ ਨਾਲ ਦੋਸਤੀ ਰੱਖਣ ਵਾਲਾ ਆਦਮੀ ਹਮੇਸ਼ਾ ਖੁਸ਼ ਹੁੰਦਾ ਹੈ। ਤੇ ਤੁਰਨ ਦੇ ਨਾਲ ਜਿਹੜੀਆਂ ਨਿਗੂਣੀਆਂ ਚੀਜ਼ਾਂ ਵੀ ਸੁੰਦਰ ਲੱਗਣ ਲੱਗ ਜਾਂਦੀਆਂ ਨੇ ਤੇ ਤੁਰਨ ਵਾਲਾ ਵਿਅਕਤੀ ਵੀਰ, ਧੀਰ ਅਤੇ ਗੰਭੀਰ ਵੀ ਹੋ ਜਾਂਦਾ ਹੈ। ਤੇ ਉਸ ਦੇ ਨਹਾਉਣ, ਧੋਣ, ਖਾਣ, ਸੌਣ ਆਦਿ ਦੇ ਅਰਥ ਤੁਰਨ ਦੇ ਫਾਸਲੇ ਦੇ ਸੰਦਰਭ ਵਿੱਚ ਹੀ ਬਦਲ ਜਾਂਦੇ ਨੇ। ਤੇ ਉਸ ਤੋਂ ਬਾਅਦ ਲੇਖਕ ਦੱਸਦਾ ਹੈ ਕਿ ਅਜੋਕੇ ਯੁੱਗ ਵਿੱਚ ਉਹਨਾਂ ਲੋਕਾਂ ਦੀ ਗਿਣਤੀ ਵੱਧ ਰਹੀ ਹੈ ਜਿਹੜੇ ਤੁਰਨ ਨੂੰ ਸਮੇਂ ਦੀ ਬਰਬਾਦੀ ਕਹਿਣਗੇ, ਤੇ ਇਹ ਲੋਕ ਉਹ ਹਨ ਜਿਨ੍ਹਾਂ ਨੂੰ ਗਦੈਲਿਆਂ ਉੱਤੇ ਵੀ ਚੰਗੀ ਨੀਂਦ ਨਹੀਂ ਆਉਂਦੀ। ਤੇ ਤੁਰਨ ਵਿੱਚ ਲੱਗਣ ਵਾਲਾ ਸਾਰਾ ਵਕਤ ਸਾਡਾ ਸਰੀਰ ਕਿਸੇ ਨਾ ਕਿਸੇ ਤਰੀਕੇ ਸਾਨੂੰ ਵਾਪਸ ਮੋੜ ਦਿੰਦਾ ਹੈ। ਤੇ ਜਿਹੜੇ ਲੋਕ ਤੁਰਨ ਦੇ ਵਿਰੁੱਧ ਦਲੀਲਾਂ ਦਿੰਦੇ ਨੇ, ਉਹ ਲੋਕ ਅਕਸਰ ਹੀ ਬਹੁਤੀਆਂ ਗੱਲਾਂ ਆਪਣੀਆਂ ਬਿਮਾਰੀਆਂ ਬਾਰੇ ਕਰਦੇ ਨੇ। ਤੇ ਇਸ ਤੋਂ ਬਾਅਦ ਲੇਖਕ ਸਾਨੂੰ ਇੱਕ ਸੰਦੇਸ਼ ਦਿੰਦਾ ਹੋਇਆ ਇਹ ਕਹਿੰਦਾ ਹੈ ਕਿ ਜਿੱਥੇ ਵੀ ਤੁਰ ਕੇ ਪਹੁੰਚਿਆ ਜਾ ਸਕਦਾ ਹੋਵੇ, ਉੱਥੇ ਸਾਨੂੰ ਤੁਰਨਾ ਚਾਹੀਦਾ ਹੈ ਤੇ ਜਿਹੜਾ ਤੁਹਾਨੂੰ ਤੁਰ ਕੇ ਮਿਲਣ ਆਵੇ, ਉਸ ਦਾ ਹਮੇਸ਼ਾ ਸਤਿਕਾਰ ਕਰਨਾ ਚਾਹੀਦਾ ਹੈ। ਤੇ ਤੁਰਨ ਦੇ ਨਾਲ ਅਨੁਭਵ ਦੀ ਦੌਲਤ ਕਮਾਉਣੀ ਹੋਵੇ ਤਾਂ ਆਪਣੇ ਅਨੁਭਵ ਦਾ ਸਰਮਾਇਆ ਨਾਲ ਲੈ ਕੇ ਤੁਰਨਾ ਚਾਹੀਦਾ ਹੈ। ਤੇ ਉਸ ਤੋਂ ਬਾਅਦ ਲੇਖਕ ਅਖੀਰ ਵਿੱਚ ਸਾਨੂੰ ਇੱਕ ਯੂਨਾਨੀ ਫਿਲਾਸਫਰ ਬਾਰੇ ਦੱਸਦਾ ਹੈ ਕਿ ਉਹ ਦੁਨੀਆ ਕੋਲੋਂ ਸਿੱਖਣ ਤੇ ਦੁਨੀਆ ਨੂੰ ਸਿਖਾਉਣ ਨੂੰ ਤੁਰਨ ਦਾ ਉਦੇਸ਼ ਹੀ ਮੰਨਦੇ ਹਨ। ਹਿਊਨ ਸਾਂਗ ਅਤੇ ਫਾਆਨ ਇੱਦਾਂ ਦੇ ਦੋ ਫਿਲਾਸਫਰ ਸੀ ਜਿਹੜੇ ਤੁਰ ਕੇ ਹੀ ਭਾਰਤ ਵਿੱਚ ਆਏ ਸਨ। ਤੇ ਲੇਖਕ ਕਹਿੰਦਾ ਹੈ ਕਿ ਦੂਜੇ ਸ਼ਹਿਰ ਦੀਆਂ ਉਹ ਥਾਵਾਂ ਹੀ ਸਾਨੂੰ ਅਕਸਰ ਯਾਦ ਰਹਿੰਦੀਆਂ ਨੇ ਜਿਹੜੀਆਂ ਅਸੀਂ ਤੁਰ ਕੇ ਦੇਖੀਆਂ ਹੋਣ। ਤੇ ਤੁਰਨ ਦਾ ਅਖੀਰ ਦੇ ਵਿੱਚੋਂ ਫਾਇਦਾ ਦੱਸਦਾ ਹੈ ਕਿ ਤੁਰਨ ਦੇ ਨਾਲ ਤਾਂ ਸਾਡੇ ਚਿਹਰੇ ਉੱਤੇ ਝੁਰੜੀਆਂ ਵੀ ਨਹੀਂ ਪੈਂਦੀਆਂ। ਸੋ ਇਹ ਸੀ ਅੱਜ ਦਾ ਆਪਣਾ ਨਿਬੰਧ ਤੁਰਨ ਦਾ ਹੁਨਰ, ਤੇ ਇਸ ਨੂੰ ਆਪਾਂ ਇੱਕ ਲਾਈਨ ਟੂ ਲਾਈਨ ਐਕਸਪਲੇਨ ਕੀਤਾ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਜ਼ਰੂਰ ਵਧੀਆ ਲੱਗੀ ਹੋਏਗੀ ਤੇ ਤੁਹਾਡੇ ਐਗਜ਼ਾਮ ਦੇ ਲਈ ਵੀ ਹੈਲਪਫੁਲ ਰਹੇਗੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you so much.